ਹਾਂਜੀ, ਕੀ ਨਾਮ ਭੈਣ ਜੀ?
ਮੇਰਾ ਗਿਆਨ ਕੌਰ।
ਪਿੰਡ?
ਬੱਲੜਵਾਲ।
ਕਣਕ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੀ ਮਿਲਦੀ ਹੈ?
ਕਣਕ ਬਾਰੇ ਇਹ ਕਹਿੰਦੇ ਆ ਵੀ ਸਾਨੂੰ ਅੱਗੇ ਦੋ ਵਾਰਾਂ ਇੱਥੇ ਮਿਲੀ ਆ। ਧੰਨਵਾਦ ਕਰਨੇ ਆ ਧਾਲੀਵਾਲ ਦਾ, ਸਰਕਾਰ ਦਾ, ਜਿਹੜੀ ਸਾਨੂੰ ਇੱਥੇ ਮਿਲਣੀ ਚਾਹੀਦੀ ਆ, ਅਸੀਂ ਬੱਲੜਵਾਲ ਨਹੀਂ ਜਾ ਸਕਦੇ।
ਪਹਿਲਾਂ ਕਿੱਥੇ ਮਿਲਦੀ ਸੀ?
ਪਹਿਲੋਂ ਬੱਲੜਵਾਲ ਮਿਲਦੀ ਸੀ।
ਹੁਣ ਤੁਹਾਡੇ ਪਿੰਡ ਮਿਲਦੀ ਹੈ?
ਹਾਂ, ਹੁਣ ਸਾਨੂੰ ਇੱਥੇ ਪਿੰਡ ਸਾਡੇ ਮਿਲੇ ਕਰੇ।
ਅਜੀਤ ਸਿੰਘ ਜੀ।
ਪਿੰਡ?
ਪਿੰਡ ਬੱਲੜਵਾਲ ਤੇ ਸਾਰੰਗ ਇਹ ਛੰਨਾ ਵੱਜਦੀ ਆ ਜੀ। ਛੰਨਾ ਸਾਡਾ ਪਿੰਡ, ਵਾਦੀ ਛੰਨਾ।
ਤੇ ਅੱਜ ਕਿੱਧਰ ਆਏ ਜੀ?
ਚੰਦਨ ਸਿੰਘ। ਅੱਜ ਜੀ ਸਾਡੇ ਇੱਥੇ ਕਣਕ ਮਿਲ ਰਹੀ ਜੀ ਤੇ ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ ਦਾ, ਸਰਕਾਰ ਦਾ, ਜਿਹੜੇ ਸਾਨੂੰ ਅੱਗੇ ਸਾਨੂੰ ਚੱਲ ਕੇ ਜਾਣਾ ਪੈਂਦਾ ਸੀ ਤੇ ਹੁਣ ਸਾਨੂੰ ਸਾਡੇ ਘਰ ਕਣਕ ਆਣ ਕੇ ਮਿਲਦੀ ਏ। ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਇਸੇ ਤਰ੍ਹਾਂ ਹੀ ਮਿਲਦੀ ਰਹੇ।
ਕਿੰਨੀ ਵਾਰੀ ਮਿਲ ਚੁੱਕੀ ਹੁਣ ਕਣਕ ਇੱਥੇ ਪਿੰਡ 'ਚ?
ਹਾਂਜੀ।
ਕਿੰਨੀ ਵਾਰੀ ਮਿਲ ਚੁੱਕੀ ਕਣਕ ਪਿੰਡ 'ਚ?
ਇੱਥੇ ਜੀ ਆਹ ਦੂਜੀ ਵਾਰ ਮਿਲ ਚੁੱਕੀ ਹੈ। ਹਾਂਜੀ। ਤੇ ਬਹੁਤ ਬਹੁਤ ਧੰਨਵਾਦ ਧਾਲੀਵਾਲ ਸਰਕਾਰ ਦਾ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ ਤੇ ਇਹਨਾਂ ਦੀ ਪਿੰਡ ਵਾਲਿਆਂ ਦੀ ਵੀ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਹੀ ਮਹਾਰਾਜ ਪ੍ਰੇਮ ਮੁਹੱਬਤ ਨਾਲ ਸਾਰੇ ਕੰਮ ਹੁੰਦੇ ਜਾਣ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਮੈਂ ਬਲਵਿੰਦਰ ਸਿੰਘ ਬਾਦੀ ਚੰਨਣ ਸਿੰਘ ਵਾਲੀ। ਆਪਣੇ ਕਣਕ ਇੱਥੇ ਮਿਲਦੀ ਹੈ ਸਾਨੂੰ, ਬਹੁਤ ਵਧੀਆ ਵਾ। ਕੁਲਦੀਪ ਸਿੰਘ ਧਾਲੀਵਾਲ ਦਾ ਧੰਨਵਾਦ ਕਰਨੇ ਆ ਜਿਹੜੀ ਕਣਕ ਸਾਨੂੰ ਇੱਥੇ ਮਿਲ ਰਹੀ ਆ। ਆਪਣਾ 2 ਕਿਲੋਮੀਟਰ ਚੱਲ ਕੇ ਬੱਲੜਵਾਲ ਜਾਣਾ ਪੈਂਦਾ ਸੀ ਕਣਕ ਲੈਣ, ਹੁਣ ਸਾਨੂੰ ਇੱਥੇ ਹਰ ਰੋਜ਼ ਸਾਨੂੰ ਕਣਕ ਇੱਥੇ ਮਿਲਣੀ ਚਾਹੀਦੀ ਜਦੋਂ ਆਵੇ। Thank you.
ਨਾਮ ਕੁਲਬੀਰ ਸਿੰਘ, ਪਿੰਡ ਬੱਲੜਵਾਲ। ਬਹੁਤ ਵਧੀਆ ਪੰਜਾਬ ਸਰਕਾਰ ਦੇ ਸਾਨੂੰ ਕਣਕ, ਪਹਿਲਾਂ 2 ਕਿਲੋਮੀਟਰ ਚੱਲ ਕੇ ਜਾਣਾ ਪੈਂਦਾ ਸੀ ਲੈਣ, ਹੁਣ ਸਾਡੇ ਘਰ ਦੇ ਵਿੱਚ ਕਣਕ ਮਿਲ ਰਹੀ ਆ। ਬਹੁਤ ਵਧੀਆ, ਇਦਾਂ ਹੀ ਗਾਂਹ ਵੀ ਸਾਨੂੰ ਮਿਲਦੀ ਰਹੇ ਕਣਕ, ਅਸੀਂ ਚਾਹੁੰਦੇ ਹਾਂ ਗਾਂਹ ਵਾਸਤੇ ਵੀ।
ਨਾਂ ਵਿੱਕੀ ਭੱਲਾ ਜੀ, ਪਿੰਡ ਬੱਲੜਵਾਲ ਤੋਂ ਆਮ ਆਦਮੀ ਪਾਰਟੀ ਦੇ ਪ੍ਰਧਾਨ। ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਹ ਸਕੀਮ, ਕਣਕ ਦੀ ਸਕੀਮ ਆ, ਘਰ ਘਰ ਤੱਕ ਪਹੁੰਚਾਈ ਹੈ। ਪਹਿਲਾਂ ਇੱਥੋਂ ਦੇ ਸਾਡੇ ਪਿੰਡ ਤੋਂ 2 ਕਿਲੋਮੀਟਰ ਦੂਰ ਨੇ। ਪਹਿਲਾਂ ਇਹਨਾਂ ਨੂੰ ਪਿਛਲੀਆਂ ਸਰਕਾਰਾਂ ਵੇਲੇ ਬਹੁਤ ਖੱਜਲ ਖਰਾਬ ਹੋਣਾ ਪੈਂਦਾ ਸੀ। ਸਾਡੀ ਸਰਕਾਰ ਦੀ ਇਹ ਪਾਲਿਸੀ ਆ ਵੀ ਜਿਹੜੀ ਕਣਕ ਆ ਘਰ ਘਰ ਤੱਕ ਪਹੁੰਚਾਈ ਜਾਵੇ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਚੈੱਕ ਕਰਨਾ ਵੀ ਕਣਕ ਸਹੀ ਮਿਲਦੀ ਪਈ ਆ। ਬਾਕੀ ਤੁਸੀਂ ਪਿੰਡ ਵਾਲਿਆਂ ਨੂੰ ਪੁੱਛ ਲਿਆ, ਇਹਨਾਂ ਨੂੰ 2 ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਸੀ ਗਰਮੀ ਦੇ ਵਿੱਚ। ਕਿਸੇ ਵੇਲੇ ਘਰ ਦੇ ਜੀ ਘਰ ਨਹੀਂ ਹੁੰਦੇ, ਛੋਟੇ ਬੱਚੇ ਜਾਂਦੇ ਸੀ, ਉੱਥੇ ਧੁੱਪ 'ਚ 2-2 ਘੰਟੇ ਬੈਠੇ ਰਹਿੰਦੇ ਸੀ, ਕਿਉਂਕਿ ਜੇ ਪਰਿਵਾਰ ਦਾ ਕੋਈ ਵੱਡਾ ਜੀ ਹੋਊਗਾ ਤਾਂ ਕਣਕ ਲੈ ਕੇ ਆਊਗਾ। ਸਾਨੂੰ ਸਖਤ ਹਦਾਇਤਾਂ ਨੇ ਵੀ ਕਿਸੇ ਵਰਕਰ ਨੂੰ ਖਰਾਬ ਨਾ ਹੋਣਾ ਪਵੇ, ਇਹਨਾਂ ਦੀ ਜਿਹੜੀ ਬਣਦੀ ਕਣਕ ਹੈ ਇਹਨਾਂ ਦੇ ਘਰ ਤੱਕ ਪਹੁੰਚਾਈ ਜਾਵੇ। ਮੈਂ ਸਰਦਾਰ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਬਹੁਤ ਧੰਨਵਾਦ ਕਰਦਾ, ਮੈਡਮ ਐਡਵੋਕੇਟ ਮੈਡਮ ਅਮਰਦੀਪ ਕੌਰ ਜੀ ਦਾ, ਜਿਨ੍ਹਾਂ ਨੇ ਸਾਨੂੰ ਕਿਹਾ ਵੀ ਜਾ ਕੇ ਕਣਕ ਆਪਣੇ ਘਰ ਤੱਕ ਭੇਜ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।